ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਬੈਂਗਣ ਦਾ ਭੜਥਾ। ਉਹਦੇ ਲਈ ਬੈਂਗਣ ਤੇ ਟਮਾਟਰ ਆਪਾਂ ਧੋ ਕੇ ਲੈ ਲਏ ਆ। ਹੁਣ ਜਿਹੜਾ ਇਹਦਾ ਮੂਹਰਲਾ ਹਿੱਸਾ ਉਤਾਰ ਦਾਂਗੇ ਤੇ ਬੈਂਗਣ ਜਿਹੜੇ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਇਹ ਭੜਥਾ ਆਪਾਂ ਨਵੇਂ ਤਰੀਕੇ ਨਾਲ ਬਣਾ ਰਹੇ ਹਾਂ। ਇਸ ਤਰੀਕੇ ਨਾਲ ਜਿਹੜਾ ਬੈਂਗਣ ਦਾ ਭੜਥਾ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਆਪਾਂ ਨੂੰ ਲੱਗੇਗਾ ਹੀ ਨਹੀਂ ਕਿ ਆਪਾਂ ਇਹ ਭੁੰਨ ਕੇ ਬਣਾਏ ਆ ਕਿ ਛਿੱਲ ਕੇ ਬਣਾਏ ਆ। ਛਿਲਕਾ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਰਾ ਉਤਾਰ ਦੇਣਾ। ਪਾਣੀ ਦੇ ਵਿੱਚ ਆਪਾਂ ਇਹਨੂੰ ਰੱਖ ਦਾਂਗੇ ਤਾਂ ਕਿ ਜਿਹੜੇ ਬੈਂਗਣ ਆਪਣੇ ਕਾਲੇ ਨਾ ਹੋਣ। ਇੱਦਾਂ ਆਪਾਂ ਇਹਦਾ ਉੱਪਰਲਾ ਹਿੱਸਾ ਉਤਾਰ ਕੇ ਫਿਰ ਇਹਨੂੰ ਆਪਾਂ ਛਿੱਲ ਲੈਣਾ। ਬੈਂਗਣ ਜਿਹੜੇ ਆਪਾਂ ਸਾਰੇ ਛਿੱਲ ਕੇ ਪਾਣੀ ਦੇ ਵਿੱਚ ਧੋ ਕੇ ਇਹਨਾਂ ਨੂੰ ਆਪਾਂ ਫਿਰ ਕੱਟਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਕੇ ਰੱਖ ਲਿਆ। ਬੈਂਗਣ ਜਿਹੜੇ ਸਾਰੇ ਆਪਾਂ ਛਿੱਲ ਲਏ ਸੀਗੇ, ਹੁਣ ਆਪਾਂ ਇਹਨਾਂ ਨੂੰ ਰਫਲੀ ਇਦਾਂ ਕੱਟ ਲਾਂਗੇ। ਇਸ ਤਰੀਕੇ ਨਾਲ ਸਾਰੇ ਜਿਹੜੇ ਬੈਂਗਣ ਆਪਾਂ ਕੱਟ ਲੈਣੇ ਆ। ਬੈਂਗਣ ਸਾਰੇ ਜਿਹੜੇ ਆਪਾਂ ਕੱਟ ਲਏ ਆ। ਇੱਥੇ ਆਪਾਂ ਜਿਹੜੇ ਟਮਾਟਰ ਆ, ਲਾਲ ਟਮਾਟਰ ਲਏ ਆਪਾਂ, ਟਮਾਟਰ ਜਿਹੜੇ 5 ਲਏ ਆ, ਇਹਨਾਂ ਦਾ ਵੀ ਆਪਾਂ ਸਾਰਾ ਉੱਪਰੋਂ ਛਿਲਕਾ ਉਤਾਰ ਦਾਂਗੇ। ਇਸ ਤਰੀਕੇ ਨਾਲ ਤੁਸੀਂ ਬੈਂਗਣ ਦਾ ਭੜਥਾ ਬਣਾ ਕੇ ਦੇਖੋ, ਬੈਂਗਣ ਦਾ ਭੜਥਾ ਜਿਹੜਾ ਆਪਣਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਨਾਲੇ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਭੁੰਨਣ ਲਈ, ਇਹਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ, ਨਾ ਆਪਣਾ ਗੈਸ ਖਰਾਬ ਹੋਵੇ। ਬਹੁਤ ਘੱਟ ਟਾਈਮ ਦੇ ਵਿੱਚ ਜਿਹੜਾ ਆਪਣਾ ਭੜਥਾ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਜਿਹੜਾ ਆਪਾਂ ਕੁੱਕਰ ਇਹ ਧਰ ਲਿਆ ਹੈ, ਇੱਕ ਵੱਡਾ ਚਮਚਾ ਇੱਥੇ ਆਪਾਂ ਸਰ੍ਹੋਂ ਦੇ ਤੇਲ ਦਾ ਪਾਇਆ ਹੈ। ਇੱਧਰ ਆਪਾਂ ਜਿਹੜੇ ਟਮਾਟਰ ਇਹ ਆਪਾਂ ਲੰਬੇ ਲੰਬੇ 4 ਟੁਕੜਿਆਂ 'ਚ ਕੱਟ ਲਏ ਆ। ਤੇਲ ਆ ਜਿਹੜਾ ਆਪਣਾ ਹੁਣ ਗਰਮ ਹੋ ਗਿਆ ਹੈ ਤੇ ਜਿਹੜੇ ਬੈਂਗਣ ਹੁਣ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਸੀਟੀਆਂ ਮਰਵਾਵਾਂਗੇ। ਬੈਂਗਣ ਜਿਹੜੇ ਆਪਾਂ ਸਾਰੇ ਪਾ ਦੇਣੇ ਆ, ਪਾ ਕੇ ਇਹਨੂੰ ਆਪਾਂ ਹਿਲਾ ਦਾਂਗੇ ਚੰਗੀ ਤਰ੍ਹਾਂ ਤਾਂ ਕਿ ਜਿਹੜਾ ਇਹਦੇ ਸਾਰਾ ਚੰਗੀ ਤਰ੍ਹਾਂ ਵੀ ਤੇਲ ਦੇ ਵਿੱਚ ਮਿਕਸ ਹੋ ਜਾਣ। ਇਸ ਤਰੀਕੇ ਨਾਲ ਸਾਰੇ ਆਪਾਂ ਹਿਲਾ ਦੇਣੀ ਆ। ਜਿਹੜੇ ਟਮਾਟਰ ਉਹ ਵੀ ਆਪਾਂ ਪਾ ਦਾਂਗੇ। ਕੋਈ ਆਪਾਂ ਪਾਣੀ ਨਹੀਂ ਪਾਣਾ ਹੈਗਾ, ਕੁਝ ਨਹੀਂ ਪਾਉਣ ਦੀ ਲੋੜ ਹੈਗੀ ਐਕਸਟਰਾ, ਕਿਉਂਕਿ ਪਾਣੀ ਆਲਰੇਡੀ ਇਹਨਾਂ ਨੇ ਛੱਡ ਦੇਣਾ ਹੈਗਾ ਬੈਂਗਣਾਂ ਨੇ। ਜਿਹੜੇ ਆਪਾਂ ਟਮਾਟਰ ਪਾਏ ਹੋਏ ਆ, ਇੱਕ ਚਮਚਾ ਇੱਥੇ ਆਪਾਂ ਨਮਕ ਦਾ ਪਾਵਾਂਗੇ। ਨਮਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ ਤਾਂ ਕਿ ਜਿਹੜਾ ਨਮਕ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਇੱਕ ਵਾਰ ਕੜਛੀ ਨਾਲ ਆਪਾਂ ਚੰਗੀ ਤਰ੍ਹਾਂ ਸਾਰਾ ਹਿਲਾ ਦੇਣਾ ਹੈ। ਆਪਾਂ ਸਾਰਾ ਮਿਕਸ ਕਰਤਾ ਹੈ। ਹੁਣ ਆਪਾਂ ਇਹਦਾ ਢੱਕਣ ਲਗਾ ਕੇ 4 ਸੀਟੀਆਂ ਮਰਵਾਵਾਂਗੇ। 4 ਸੀਟੀਆਂ ਨਾਲ ਜਿਹੜਾ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੀ ਆ ਬੈਂਗਣ ਤੇ ਟਮਾਟਰ। ਦੇਖੋ ਜੀ, ਕਿੰਨੇ ਵਧੀਆ ਆਪਣੇ ਬਣ ਕੇ ਤਿਆਰ ਹੋ ਗਏ। ਹੁਣ ਜਿਹੜਾ ਐਕਸਟਰਾ ਪਾਣੀ ਆ, ਇਹ ਆਪਾਂ ਗੈਸ ਚਲਾ ਕੇ ਇਹਨੂੰ ਖੁੱਲ੍ਹਾ ਰਿੰਨ ਕੇ ਪਕਾਵਾਂਗੇ, ਤਾਂ ਕਿ ਜਿਹੜਾ ਐਕਸਟਰਾ ਪਾਣੀ ਆ ਉਹਦਾ ਆਪਾਂ ਸੁਕਾ ਲਾਂਗੇ। ਇਧਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਤੇ ਇੱਕ ਚਮਚਾ ਆਪਾਂ ਹੋਰ ਸਰ੍ਹੋਂ ਦੇ ਤੇਲ ਦਾ ਲਿਆ ਹੈਗਾ ਵੱਡਾ। ਪਾਣੀ ਹੈ ਜਿਹੜਾ ਦੇਖੋ ਆਪਣੇ ਬੈਂਗਣਾਂ ਦਾ ਚੰਗੀ ਤਰ੍ਹਾਂ ਸੁੱਕ ਚੁੱਕਾ ਹੈ, ਕਿੰਨੇ ਵਧੀਆ ਬਣ ਕੇ ਤਿਆਰ ਹੋ ਗਿਆ। ਤੇਲ ਹੈ ਜਿਹੜਾ ਇੱਧਰ ਆਪਣਾ ਗਰਮ ਹੋ ਗਿਆ ਤੇ ਇੱਕ ਚਮਚਾ ਆਪਾਂ ਹੁਣ ਜੀਰਾ ਦਾ ਪਾਵਾਂਗੇ। ਇੱਥੇ ਆਪਾਂ 3-4 ਕਲੀਆਂ ਲਸਣ ਦੀਆਂ ਲਈਆਂ, ਬਰੀਕ ਕੱਟ ਲਈਆਂ ਸੀ। ਹੁਣ ਆਪਾਂ ਇਹਨੂੰ ਭੁੰਨਾਂਗੇ। ਇਹ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਲਸਣ ਹੈ ਜਿਹੜਾ ਆਪਾਂ ਥੋੜ੍ਹਾ ਜਿਹਾ ਬਰਾਊਨ ਕਰ ਲੈਣਾ। ਲਸਣ ਆ ਜਿਹੜਾ ਆਪਣਾ ਬਰਾਊਨ ਹੋ ਗਿਆ ਥੋੜ੍ਹਾ। ਹੁਣ ਨਾਲ ਹੀ ਆਪਾਂ ਇੱਥੇ ਅਦਰਕ ਦਾ ਪਾ ਲਾਂਗੇ। ਅਦਰਕ ਦਾ ਇੱਕ ਟੁਕੜਾ ਲਿਆ ਸੀਗਾ, ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਬਰਾਊਨ ਕਰ ਲਾਂਗੇ। ਜਿਹੜਾ ਅਦਰਕ ਆ ਇਹ ਆਪਣਾ ਬਰਾਊਨ ਹੋ ਚੁੱਕਾ। ਹੁਣ ਆਪਾਂ ਇੱਥੇ ਨਾਲ ਹੀ ਪਿਆਜ਼ ਪਾ ਦਾਂਗੇ। ਪਿਆਜ਼ ਆ ਜਿਹੜੇ ਮੈਂ 4 ਪਿਆਜ਼ ਕੱਟੇ ਆ, ਇਹ ਆਪਾਂ ਜਿਹੜੇ ਲੰਬੇ ਲੰਬੇ ਕੱਟ ਲਏ ਆ ਪਿਆਜ਼। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਬਰਾਊਨ ਕਰ ਲਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਪਿਆਜ਼ ਆ ਜਿਹੜੇ ਆਪਾਂ ਇਸ ਤਰੀਕੇ ਨਾਲ ਸਾਰੇ ਹਿਲਾ ਦੇਣੇ ਆ, ਮਿਕਸ ਕਰ ਦੇਣੇ ਆ। ਥੋੜ੍ਹਾ ਜਿਹਾ ਇਹ ਆਪਣੇ ਪਿਆਜ਼ ਹਜੇ ਭੁੱਜੇ ਆ। ਹੁਣ ਆਪਾਂ ਇੱਥੇ 3 ਹਰੀਆਂ ਮਿਰਚਾਂ ਲਈਆਂ ਸੀਗੀਆਂ, ਬਰੀਕ ਕੱਟ ਲਈਆਂ, ਹੁਣ ਆਪਾਂ ਉਹ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ। ਨਾਲ ਹੀ ਇੱਥੇ ਆਪਾਂ ਸੁੱਕੇ ਮਸਾਲੇ ਪਾਵਾਂਗੇ। ਇੱਕ ਚਮਚਾ ਆਪਾਂ ਇੱਥੇ ਨਮਕ ਦਾ ਪਾਇਆ ਹੈਗਾ, ਚਮਚੇ ਦਾ ਚੌਥਾ ਹਿੱਸਾ ਆਪਾਂ ਚਿੱਲੀ ਫਲੈਕਸ ਲਈ ਆ, ਅੱਧਾ ਚਮਚਾ ਆਪਾਂ ਹਲਦੀ ਦਾ ਪਾਇਆ। ਇਹ ਆਪਾਂ ਕਸ਼ਮੀਰੀ ਲਾਲ ਮਿਰਚ ਲਈ ਹੈ, ਇੱਕ ਚਮਚੀ ਇਹ ਪਾਈ ਆ। ਤੇ ਆਪਾਂ ਅੱਧਾ ਚਮਚਾ ਸਬਜ਼ੀ ਮਸਾਲਾ ਪਾਇਆ। ਸੁੱਕੇ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਇਹਨਾਂ ਨੂੰ ਭੁੰਨ ਲੈਣਾ ਹੈ, ਤਾਂ ਕਿ ਇਹਦਾ ਕੱਚਾਪਣ ਜਿਹੜਾ ਖਤਮ ਹੋ ਜਾਵੇ। ਇਹ ਗੈਸ ਸਿਮ ਕਰਕੇ ਆਪਾਂ 2 ਤੋਂ 3 ਮਿੰਟ ਤੱਕ ਪਕਾਵਾਂਗੇ।
ਸੁੱਕੇ ਮਸਾਲੇ ਜਿਹੜੇ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਮਸਾਲਾ ਜਿਹੜਾ ਆਪਣਾ ਭੁੱਜ ਗਿਆ। ਹੁਣ ਆਪਾਂ ਜਿਹੜੇ ਬੈਂਗਣ ਤੇ ਟਮਾਟਰ ਆ ਜਿਹੜੇ, ਇਹਦੀਆਂ ਚਾਰ ਵਿਸਲਾਂ ਮਰਾਈਆਂ ਸੀਗੀਆਂ, ਆਪਣੇ ਚੰਗੀ ਤਰ੍ਹਾਂ ਬਣ ਚੁੱਕੇ ਆ। ਹੁਣ ਆਪਾਂ ਇਹ ਜਿਹੜੇ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਜਿਹੜਾ ਆਪਣਾ ਬੈਂਗਣ ਦਾ ਭੜਥਾ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ, ਜੇ ਨਹੀਂ ਕਦੀ ਬਣਾਇਆ ਤਾਂ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਜ਼ਿਆਦਾ ਵਧੀਆ ਬਣਦਾ, ਆਪਾਂ ਨੂੰ ਲੱਗਦਾ ਹੀ ਨਹੀਂ ਹੈਗਾ ਕਿ ਆਪਾਂ ਭੁੰਨ ਕੇ ਬਣਾਇਆ, ਕਿ ਇਹ ਆਪਾਂ ਸੀਟੀ ਮਰਾ ਕੇ ਵੈਸੇ ਕੱਟ ਕੇ ਬਣਾਇਆ ਹੈ। Thank you so ਮੱਚ ਜੀ ਸਾਰੇ ਭੈਣ ਭਰਾਵਾਂ ਦਾ ਮੇਰਿਆਂ ਦਾ, ਜਿਹੜੇ ਮੇਰੇ ਨਾਲ ਜੁੜੇ ਹੋਏ ਆ ਪਹਿਲਾਂ ਤੋਂ, ਜਿਹੜੇ ਹੁਣ ਜੁੜ ਰਹੇ ਆ, ਨਵੇਂ ਭੈਣ ਭਰਾ ਆ ਰਹੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। Thank you so much. ਜੇ ਤੁਹਾਨੂੰ ਮੇਰੀ ਵੀਡੀਓ ਰੈਸਪੀਸ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਦੇ ਲਈ। ਇਸ ਤਰੀਕੇ ਨਾਲ ਜਿਹੜਾ ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਉੱਪਰ ਦੀ ਧਨੀਆ ਪਾਤਾ। ਭੜਥਾ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸੀ, ਬੜਾ ਟੇਸਟੀ ਸੀਗਾ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਦੇਖੋ ਜੀ, ਦੇਖਣ ਨੂੰ ਕਿੰਨਾ ਵਧੀਆ ਲੱਗ ਰਿਹਾ ਏ। ਜੰਮੀ ਜੰਮੀ ਆਪਣਾ ਬਹੁਤ ਟੇਸਟੀ ਭੜਥਾ ਬਣਿਆ ਸੀਗਾ। ਚਲੋ ਜੀ, thank you ਸਾਰਿਆਂ ਦਾ ਮੇਰੀ ਵੀਡੀਓ ਵਾਚ ਕਰਨ ਦੇ ਲਈ। ਤੇ ਚਲੋ ਜੀ, ਫਿਰ ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।